ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵਲੌਗ ਸ਼ੁਰੂ ਹੋਣ ਡਿਆ ਘਰ ਤੋਂ। ਤੇ ਘਰੇ ਆਏ ਆ ਮਾਮੇ ਹੋਣੀ ਤੇ ਆ ਮਾਮੇ ਦੀ ਕੁੜੀ ਆ। ਹੈਲੋ ਕਰ ਦੇ।
ਹੈਲੋ।
ਕੀ ਕਰਨ ਡਈ ਆ?
ਕੁਛ ਨਹੀਂ।
ਤੇ ਹਾਂ ਕੀ ਆ ਹੱਥ 'ਚ?
ਸਮੋਸਾ।
ਤੇ ਕੀ ਕਰਨਾ?
ਖਾਣਾ ਹੈ।
ਦੰਦਾਂ ਨੂੰ ਕੀ ਹੋ ਗਏ?
ਐਸੇ ਹੀ।
ਐਸੇ ਕੀ ਟੁੱਟ ਗਏ?
ਯੈਸ।
ਹੁਣ ਵੱਡੇ ਜਿਹੇ ਹੋ ਗਏ ਆ।
ਹਾਂਜੀ।
ਚੱਲ ਖਾ। ਹਾਏ ਹਾਏ, ਕਿੱਦਾਂ ਦੇ ਆ? ਇਹਦਾ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਠੀਕ ਹੈ।
ਮੈਂ ਅੱਜ ਮੈਂ ਆਈ ਆ ਭੂਈ ਕੇ ਪਿੰਡ।
ਰੋਜਾ।
ਹੈਂ ਕਿਆ ਕਹਿ ਦੇ।
ਬਾਏ ਬਾਏ।
ਬਾਏ ਬਾਏ, ਮਿਲਦੇ ਆ ਕਿਤੇ ਹੋਰ।
ਮਿਲਦੇ ਆ ਕਿਤੇ ਹੋਰ।
ਇਹ ਹੱਥ ਲਾ ਦੇ ਕੈਮਰੇ ਤੇ। ਰਾਤ ਹੋ ਗਈ ਆ, ਹੁਣ ਦੁੱਧ ਲੈਣ ਜਾਣ ਡੇ ਆ। ਆ ਨਾਲ ਦਰਸ਼ਕ, ਨਾਲ ਵਲੌਗਰ, ਮੇਰੇ ਨਾਲੋਂ ਵੱਡਾ ਵਲੌਗਰ ਹੈ ਭਰਾਵਾ, ਸੌ ਪਲੱਸ ਸਬਸਕ੍ਰਾਈਬਰ ਇਹਦੇ।
ਦਰਸ਼ਕ। ਤੇਰੀ ਭੈਣ ਝੂਠ ਮਾਰੀ ਜਾਣਾ।
ਅੱਜ ਤਬੀਅਤ ਠੀਕ ਜਿਹੀ ਨਹੀਂ, ਮਨ ਨਹੀਂ ਵਲੌਗ ਬਣਾਉਣ ਦਾ। ਘਰ ਪ੍ਰਾਹੁਣੇ ਆਏ ਸੀ, ਪਤਾ ਨਹੀਂ ਲੱਗਾ ਕਦੋਂ ਚੱਲ ਗਏ, ਮੈਂ ਤਾਂ ਸੌਂ ਗਿਆ। ਹੁਣ ਦੁੱਧ ਲੈਣ ਆਇਆ ਹੈਂ।
ਆਏ ਆ, ਉਹ ਆਏ ਤੁਹਾਡੇ ਘਰੇ। ਮੰਮੀ ਤੇਰੀ ਛੱਡਣ ਆਈ ਬਾਹਰ।
ਆਹੋ, ਤੇ ਅਰਸ਼ ਤੇ ਰਾਜਾ ਤੇ ਗੋਰਾ ਗਏ ਟਾਹਲਾ ਸਾਹਿਬ, ਤੇ ਮੈਨੂੰ ਛੱਡ ਕੇ ਨਹੀਂ ਗਏ, ਮੈਂ ਆਪ ਹੀ ਨਹੀਂ ਗਿਆ, ਮਨ ਨਹੀਂ ਜਾਣ ਦਾ।
ਛੱਡ।
ਮੈਂ ਹੈਗਾ ਤੇ ਕੱਲਾ ਵਾ, ਤੇ ਅਰਸ਼ ਆ ਕੇ ਲਿਆਊਗਾ ਤੇ ਦੁੱਧ ਲੈ ਹੀ ਆਈਏ। ਉਹਦਾ ਵੀ ਉਹਦਾ ਹੀ ਡੱਬਾ ਇੱਧਰ। ਚੱਲ ਵੀ ਜਾਂਦੇ।
ਖਿੱਚ ਖਿੱਚ ਕੇ ਜਾਂਦੇ। ਓਏ ਓਏ।
ਉਹਨਾਂ ਕੋਈ ਤਾਂ ਆਇਆ, ਪਹੁੰਚ ਗਏ ਆ ਡੇਅਰੀ।
ਤੇ ਦੋਸਤੋ, ਪਹੁੰਚ ਗਏ ਡੇਰੀ ਤੇ।
ਭੀੜ ਵੀ ਹੈਗੀ ਗਾਇਸ।
ਬੱਲੇ ਬੱਲੇ ਕੰਜੂ, ਹਾਏ ਕਰਦੇ।
ਆਏਗਾ।
ਕੱਲਾ ਬੈਠਾ ਵਾਂ, ਦੁੱਧ ਪਵਾ ਲਿਆ, ਦੁੱਧ ਆ ਪਵਾ ਲਿਆ, ਕੱਲਾ ਬੈਠਾ ਇੱਥੇ। ਅਰਸ਼ ਗੋਰਾ ਕੋਈ ਵੀ ਨਹੀਂ ਹੈਗਾ ਲਾਗੇ, ਉਹ ਉਧਰ ਦੁੱਧ ਪਵਾਉਣ ਡਿਆ। ਹੁਣ ਪਵਾ ਲਿਆ ਦੁੱਧ, ਚੱਲਦੇ ਆਂ ਘਰ। ਘਰ ਜਾ ਕੇ ਵੇਖਦੇ ਕੀ ਸਮਾਚਾਰ ਆ। ਅੱਜ ਦਾ ਵਲੌਗ ਥੋੜਾ ਲੇਟ ਆਇਆ ਸੀ, ਉਹ ਵੀਡੀਓ ਨਹੀਂ ਐਕਸਪੋਰਟ ਹੋਣ ਦੀ, ਉਹਦੇ ਕਰਕੇ ਥੋੜੀ ਪ੍ਰੋਬਲਮ ਆ ਗਈ ਤੇ ਉਹ ਥੋੜਾ ਵਲੌਗ ਲੇਟ ਆਇਆ। ਬਾਰਾਂ ਕੁ ਵਜੇ ਤੱਕ ਪਾਤਾ ਹੈ ਵਲੌਗ। ਚਲੋ ਕੋਈ ਨਹੀਂ, ਘਰ ਜਾ ਕੇ ਕਰਦੇ ਗੱਲ।
ਮਾਮਾ ਨੂੰ ਸਿੱਧਾ ਕਹਿਣਾ ਸੀ ਆਹ ਫੜ।
ਅਜੇ ਘਰ ਆਏ ਆ ਟਾਈਮ ਪਾਸ ਕਰਨ ਤੇ ਆ ਫਕੀਰ ਰੋਟੀ ਖਾਣ, ਕਿਉਂਕਿ ਮੈਂ ਘਰੋਂ ਖਾ ਆਇਆ ਵਾਂ। ਇਹਨਾਂ ਦਾ ਅੱਜ ਮੈਂ ਦੁੱਧ ਲਿਆ ਕੇ ਦਿੱਤਾ, ਜਿੱਦਾਂ ਕਿ ਤੁਸੀਂ ਵੇਖਿਆ ਸੀ, ਤੇ ਇਹ ਮੇਰਾ ਨਾਂ ਨਹੀਂ ਕਰਦਾ। ਤੁਹਾਡਾ ਦੁੱਧ ਕਿੰਨੇ ਲਿਆ ਕੇ ਦਿੱਤਾ ਓਏ?
ਤੂੰ
ਸਾਲਿਆ ਬੇਇੱਜ਼ਤੀ ਕਰਤੀ। ਉੱਥੇ ਤਾਂ ਕਹਿਣ ਡਿਆ ਨਹੀਂ ਮੈਂ ਤੂੰ ਨਹੀਂ ਲਿਆ ਕੇ ਦਿੱਤਾ।
ਉਹ ਨਹੀਂ ਨਹੀਂ, ਤੂੰ ਲਿਆ ਕੇ ਦਿੱਤਾ, ਸਾਨੂੰ ਪਤਾ।
ਹਾਂ ਚੱਲ ਦੋ ਮਿੰਟ ਮੈਂ ਕੈਮਰਾ ਬੰਦ ਕਰਦਾ। ਦੱਸ ਕਿੰਨੇ ਲਿਆਂਦਾ ਵਾ?
ਤੂੰ ਨਹੀਂ ਲਿਆਂਦਾ,
ਹੈਂ
ਤੂੰ ਨਹੀਂ ਲਿਆਂਦਾ।
ਇਹ ਪੱਕਾ ਆ।
ਲੈ ਹੋ ਗਿਆ ਰਿਕਾਰਡ ਹੁਣ, ਹੁਣ ਹੋ ਗਿਆ, ਹੋ ਗਿਆ ਵਾ।
ਕਿੱਥੇ ਰਿਕਾਰਡ ਵਾਲਾ ਵੀਡੀਓ ਤਾਂ ਇੱਧਰ ਨੂੰ ਚੱਲਣ ਦੀ। ਕਮਲਾ ਨਹੀਂ ਮੈਂ।
ਇੱਧਰ ਵੇਖ ਰਿਕਾਰਡਿੰਗ ਆਉਣ ਆ,
ਕਰ ਲਾ ਉਹਨੂੰ,
ਹੁਣ ਹੀ ਆਉਣੇ ਆ ਨਾ,
ਆਵਾਜ਼ ਆਉਣ ਡਈ ਆ
ਉਹਨੂੰ ਕਨੈਕਟ ਕਰ ਲਾ, ਉਹਨੂੰ ਕਨੈਕਟ ਕਰ
ਹੁਣ ਹੀ ਆਉਣੇ ਆ।
ਪੂਰੀ।
ਲਾ।
ਚੱਲ ਦੱਸ ਤੇਰਾ ਦੁੱਧ ਕਿੰਨੇ ਲਿਆ ਕੇ ਦਿੱਤਾ?
ਤੂੰ ਲਿਆ ਕੇ ਦੇ।
ਪਰ ਇੱਥੇ ਸੁ- ਦੁਨੀਆ ਨੂੰ ਸੱਚ ਤੇ ਪਤਾ ਲੱਗ ਹੀ ਗਿਆ।
ਲੱਗ ਗਿਆ ਕੋਈ।
ਇਹ ਤੇ ਪਹਿਲੀ ਨਹੀਂ ਹੋਣੀ। ਐਲਬਮ ਨਹੀਂ ਆਈ, ਐਲਬਮ ਨਹੀਂ ਆਈ।
ਐਲਬਮ ਆ
ਉਹ ਐਲਬਮ ਦੇ ਵੀਡੀਓ ਨਹੀਂ ਆਈ।
ਵੀਡੀਓ
ਵੀਡੀਓ ਨਹੀਂ ਆਈ।
ਰੋਟੀ ਆ ਚੁੱਕੀ ਆ।
ਰੋਟੀ ਆ ਗਈ ਆ ਗਰਮਾ ਗਰਮ ਤੁਹਾਡੇ ਲਈ ਸਪੈਸ਼ਲ।
ਕੀ ਆ?
ਵਿੱਚ ਕੀ ਪਾ ਕੇ ਨਿਊਟਰੀ ਆਲੂ।
ਆ ਰੋਟੀ ਖਾ ਕੇ ਕਿੱਦਾਂ ਦਾ ਲੱਗ ਰਿਹਾ? ਕਹਿ ਦੇ ਆਹਾ।
ਭੁੱਖ ਮਿਟ ਗਈ ਆ।
ਲੈ ਰੋਟੀ ਖਾ ਕੇ ਭੁੱਖ ਹੀ ਮਿਟਦੀ ਔਰ ਲੱਗਦੀ ਆ।
ਕੀ ਆ ਪਰ ਕੀ ਹੈ ਸਨ ਲਿਆ, ਤੈਨੂੰ ਦਿਖਾਉਣਾ।
ਸੈਰ ਕਰਨ ਆ ਗਏ ਆ, ਸੈਰ ਕਰਨ। ਓਏ ਯਾਰ ਇੱਕ ਤੇ ਤੁਸੀਂ ਰੌਣਾ ਬੜੀਆਂ ਵੇਖਣੀਆਂ ਹੁੰਦੀਆਂ ਵਾਂ।
ਇੱਧਰ ਲਿਆ। ਓ ਯਾਰ, ਉਹ ਜਾ ਓਏ ਆਪਣਾ।
ਓਏ ਇੱਕ ਰਾਜੇ ਕੱਲਾ ਕੱਲਾ ਕੀ ਚੱਕਰ ਆ? ਕੀ ਹੋਇਆ ਵਾ? ਕੀ ਹੋਇਆ ਦੱਸ?
ਪਤਾ ਨਹੀਂ ਕੌਣ ਬੈਠਾ ਜੇ ਇੱਧਰ, ਵੇਖੋ ਗਾਇਸ। ਗਾਇਸ ਆ ਜਾਓ, ਇੱਥੋਂ ਹੀ ਮਰ।
ਉਹ ਸਾਲੇ ਦੇ ਤੂੰ। ਓਏ ਆ ਜਾ ਓਏ, ਆ ਤੇ ਸਹੀ ਇੱਧਰ ਆ।
ਹੋਰ ਹੋਰ ਹੁਣ ਫਾਇਦਾ ਹੀ ਬਣਾਉਣ ਦਾ, ਹੁਣ ਫਾਇਦਾ ਹੀ।
ਗਾਈਸ ਸਾਨੂੰ ਨਾ ਹੁਣੇ ਇਹਨੂੰ ਅਰਸ਼ ਨੂੰ ਕੁਝ ਦਿਖਿਆ ਉੱਥੇ ਨਾ, ਪਤਾ ਨੀ ਕੋਈ ਜਨਾਨੀ ਕਿ ਬੀਬੀ ਆ ਤੇ ਬੈਠੀ ਆ।
ਗਾਇਸ ਪਤਾ ਨਹੀਂ ਕੌਣ ਓਏ ਓਏ, ਸੁੱਖਾ ਬਾਹਰ ਆਇਆ, ਸੁੱਖਾ ਬਾਹਰ ਆਇਆ।
ਖਾ ਆਇਆ ਬਾਹਰ
ਹੁਣ ਤੇ ਹੁਣ
ਅੰਕਲ ਜੀ,
ਤੇ ਪਤਾ ਨੀ ਕੀ ਹੁਣ ਵੇਹਨੇ ਜਾ ਕੇ ਕੀ ਚੁੱਪ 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 ਚਪੀਤੇ ਜਾਂਦੇ।
ਨਹੀਂ ਨਹੀਂ ਨਹੀਂ, ਨਹੀਂ ਬਾਹਰ ਇਹਨਾਂ ਨੂੰ ਆਵਾਜ਼ ਮਾਰ,
ਓਏ ਮੈਨੂੰ ਇੱਧਰਲੇ ਬੰਨੇ ਰੱਖ
ਉਹ ਰਿਕਾਰਡਿੰਗ ਕਰਨੀ, ਤੂੰ ਉੱਧਰ ਰਹਿ ਸਾਰ।
ਨਹੀਂ ਹੁੰਦਾ ਕਿ ਏਦਾਂ ਏਦਾਂ ਕਰ ਲਾਂਗੇ ਏਦਾਂ।
ਉਹ ਨਹੀਂ ਚਲੋ ਆ ਗਾਇਸ, ਨਜ਼ਾਰੇ ਆ ਬੱਚੇ।
ਹਾਂਜੀ,
ਸਮਝ ਗਏ, ਸਮਝ ਗਏ।
ਓਏ
ਇਹ ਕੌਣ ਹੈ? ਜ਼ਿਆਦਾ ਹੀ ਡਰਾਉਣਾ ਹੈ।
ਅੱਛਾ ਇਹਦੀ ਗੱਲ ਕਰਨ ਡਈ
ਪਿੰਡ ਦਾ ਨਹੀਂ ਆ, ਪਿੰਡ ਦਾ ਨਹੀਂ ਹੈ ਕੋਈ।
ਆਹੋ ਸਾਲਿਆ, ਇਹਦੀ ਗੱਲ ਹੀ ਕਰਨ ਦੇ ਲੱਗੀ ਬੁੱਢੀ ਜੀ ਹੀ ਪਰ ਵੇਖ ਕੇ ਆਇਆ ਕਰਕੇ
ਅੱਛਾ ਚੱਲ ਆ ਵੇਖ ਆਈਏ, ਚੱਲ ਆ ਚੱਲ
ਪਿੰਡ ਦਾ ਨਹੀਂ ਆ ਕੋਈ ਵੀ।
ਤੇ ਕਰਦੇ ਆਇਆ ਗੱਲ।
ਆਇਆ ਬੰਦੇ ਚਾਰ ਲੈ ਕੇ ਆਉਣੇ ਆ।
ਉਹ ਸਾਲਿਆ ਮਾਰ ਮੂਰ ਨਾ ਦਵੇ ਕੁਝ। ਓਏ ਆਇਆ ਭਰਾਵਾ, ਆਇਆ ਰਹਿਣ ਦੇ।
ਚੱਲੀਏ ਸਾਲਿਓ।
ਉਹਦੇ ਦਾ ਪਤਾ ਨਹੀਂ ਹੁੰਦਾ ਬਾਅਦ ਚ।
ਉਹ ਬੰਦੇ ਲੈ ਕੇ ਆਉਂਦੇ ਚਾਰ ਨਹੀਂ ਤੇ
ਉਹ ਨਹੀਂ, ਉਹ ਨਹੀਂ ਕੋਈ ਗੱਲ, ਉਹ ਅਗਲੇ
ਇੰਨੀ ਪੈਸੇ ਘੱਟ ਦਿੱਤੇ ਆ।
ਇੰਨੇ ਪੈਸੇ ਤੂੰ ਬਿਨਾਂ ਪੈਸੇ ਦਿੱਤੇ ਕਿੱਦਾਂ ਬਹਿ ਗਿਆ ਇੱਥੇ?
ਤੂੰ ਵੀ ਦਿੱਤੇ ਹੀ ਆ।
ਉਹ ਸਵੇਰੇ ਬਣਾਉਣਾ ਮੁੱਟ।
ਚੁੱਪ
ਉਸਤਾਦ ਨਹੀਂ ਉਹ ਖਲੋਤਾ? ਨਹੀਂ ਨਹੀਂ,
ਗਾਈਜ਼, ਹੁਣ ਲੈ ਕੇ ਆਉਣ ਲੱਗੇ ਸੀ ਅਰਸ਼ ਦੇ ਡੈਡੀ ਨੂੰ ਦੁਬਾਰਾ
ਇਹਦੇ ਡੈਡੀ ਨੂੰ ਲੈ ਕੇ ਆਉਣ ਲੱਗੇ ਕਿ ਕੀ ਚੱਕਰ ਆ ਉੱਥੇ ਪੁੱਛੀਏ।
ਵੀ ਕੋਈ ਬੈਠਾ ਆ
ਉਹਦੀ ਐਕਟਿੰਗ ਆਪਾਂ
ਨਹੀਂ ਆਉਣਾ ਹੀ, ਉਹ
ਉੱਥੇ।
ਵੇਖਾਂਗੇ।
ਵਾਪਸੀ ਖੁਲਾਸਾ ਕਰਕੇ ਜਾਣਾ।
ਉਹ ਸਾਲਿਓ, ਜੇ ਉਹ ਘਰੇ ਹੋਇਆ ਤੇ
ਇਹ ਕੌਣ ਆ, ਕੌਣ?
ਕੋਈ
ਉਹਦੇ
ਉਹਨੇ ਸੈਰ ਕਰਨ
ਨਹੀਂ,
ਡੈਡੀ ਦੀ ਐਕਟਿੰਗ ਬਹੁਤ ਵਧੀਆ ਵਾ।
ਆਉਣਾ ਹੀ ਨਾ ਹੋਇਆ ਤੇ।
ਕੋਈ ਨਹੀਂ ਲੈ ਕੇ ਉਹਨੂੰ ਤਾਂ ਸੁੱਖੇ ਨੂੰ ਤਾਂ ਕਹਿੰਦੇ ਆ, ਸੁੱਖੇ ਨਾਲ ਆਵਾਂਗੇ।
ਕੋਈ ਨਹੀਂ, ਲੈ ਆਏ, ਸੁੱਖੇ ਨਾਲ ਆ ਜਾਂਗੇ। ਹੋਰ ਦੱਸ ਹੁਣ।
ਹੈਲੋ ਗਾਇਸ, ਅੱਜ ਤੁਹਾਨੂੰ ਵਰਸ਼ ਦੇ ਡੈਡੀ ਦੀ ਆਪਾਂ ਕਮੇਡੀ ਵਿਖਾਉਣੀ ਆ, ਠੀਕ ਆ?
ਡੈਡੀ ਕਹੇ ਨਾ ਉਹ ਨਹੀਂ ਤਾਂ ਚੀਜ਼ ਕੀਤੀ ਨਾ ਹੋਰ ਕੋ
ਨਹੀਂ ਉਹਨੂੰ ਦੱਸ ਦਿੰਨੇ ਆ ਆਪਾਂ
ਆ ਮੁੰਡੇ ਦੀ,
ਬੰਦਾ
ਇਨਸਾਨੀਅਤ ਦੇ ਨਾਤੇ ਉਹਨੂੰ ਦੱਸ ਦੇ ਕੋਈ ਬੈਠਾ ਵਾ
ਮੈਂ ਦੱਸਦਾ ਸੁੱਖੇ ਨੂੰ, ਦੱਸਦਾ ਮੈਂ।
ਆਈ ਹੋ ਫਿਰ ਐ ਪੁੱਛ ਕਹੀਂ ਦੀ ਕਹਿ ਦੀ ਕਹੀਂ ਸੁੱਖਾ ਸਾਈਕਲ ਵਾਲਾ ਬੋਲਣ ਡਿਆ ਵੀਰ।
ਆ ਮੁੰਡੇ ਦੇ ਆ ਪਤਾ ਲੱਗ ਜਾਣਾ।
ਆਹੋ, ਕਹਿ ਦੀ ਕਿ
ਹੈਲੋ, ਸਤਿ ਸ਼੍ਰੀ ਅਕਾਲ ਜੀ। ਇਹ ਅਸੀਂ ਨਾ, ਮੈਂ ਸੁਖਦੇਵ ਦਾ ਬੋਲ ਮੁੰਡਾ ਬੋਲਣ ਡਿਆ ਹਾਂ, ਬੈਟਰੀ ਵਾਲੇ ਦਾ।
ਬੈਟਰੀ ਵਾਲੇ ਦਾ।
ਆ ਬੰਦਾ ਇਹ ਪਤਾ ਨਹੀਂ ਤੁਹਾਡੀ ਦੁਕਾਨ ਦੇ ਅੱਗੇ ਕਿਹੜਾ ਬੈਠਾ ਜੇ। ਹਾਂ, ਅੱਛਾ
ਪਛਾਣਦਾ ਵਾ?
ਅੱਛਾ ਅੱਛਾ
ਅੱਛਾ, ਕਰੀਏ ਦੱਸ ਤੁਖ
ਭਲਾ ਕੀ ਕਹਿੰਦਾ, ਕੀ ਬੈਠਾ ਕਾਹਤੋਂ ਆ?
ਕਹਿ ਉਹ ਪੰਮੇ ਚੱਲਣਾ ਓਏ,
ਅੱਛਾ।
ਕਹਿੰਦਾ ਕੀ ਬੈਠਾ ਕਾਹਤੋਂ ਆ?
ਵੇਖੀਏ ਕੌਣ ਆ।
ਕੀ ਕਹਿੰਦਾ, ਬੈਠਾ ਕਾਹਤੋਂ ਆ?
ਹਾਲੇ ਬੈਠਾ ਉਹਦੇ।
ਹਾਂ, ਉਹ ਤੇ ਬੈਠਾ ਜੇ ਹਲੇ ਵੀ।
ਨੁੱਕਰੇ ਜੇ ਲੱਗ ਕੇ ਬੈਠਾ ਉੱਥੇ।
ਆਹੋ, ਠੀਕ ਹੈ, ਚਲੋ ਠੀਕ ਹੈ।
ਠੀਕ
ਮੈਨੂੰ ਇਹ ਚੋਰ ਚੂਰ ਨਾ ਹੋਵੇ ਕੋਈ। ਆਹੋ, ਚਲੋ ਠੀਕ ਹੈ ਜੀ।
ਨਹੀਂ,
ਧਿਆਨ ਨਾਲ ਰਿਓ ਨਾ ਤੁਸੀਂ,
ਹਾਂ, ਹਾਂਜੀ ਹਾਂਜੀ।
ਕਰੀਏ ਖੁਲਾਸਾ ਉਹਨੂੰ ਕਹਿ।
ਐਵੇਂ ਹੀ ਉਹਨੂੰ ਡਿੱਕੀ ਜਾਂਦੇ ਸੀ, ਪਤਾ ਲੱਗ ਗਿਆ ਨਾ।
ਧੰਨਵਾਦ।
ਉਹ ਚੱਲੀਏ ਯਾਰ।
ਉਹ ਤੇ ਘਰੇ ਹੀ ਬੈਠਾ ਰਜਾਈ, ਉਹ ਇਧਰੋਂ ਹੀ ਘੁੰਮ ਕੇ ਇੱਥੇ ਹੀ ਆਉਣੇ।
ਹੈਂ, ਘਰੇ ਚਲ ਗਿਆ
ਉਹ ਮੈਨੂੰ ਪਤਾ, ਉਹ ਮੇਰੇ ਛੇਤੀ ਆ।
ਉਹ ਸਾਲਿਆ ਹੁੰਦਾ, ਸੱਚੀ ਗੱਲ ਆ ਮਾਮਾ।
ਸਾਲਿਆ, ਹੁੰਦਾ ਰੋਜ਼ ਇਹ ਵੇਲੇ।
ਉਸਤਾਦ ਨੂੰ ਵੀ ਕਹੀਏ
ਤੇ ਜ਼ਰੂਰੀ ਥੋੜੀ ਅੱਜ ਫੇਰ ਆਊਗਾ ਯਾਰ, ਇਹ ਕੋਈ ਗੱਲਾਂ ਕਰਦੇ ਆ।
ਉਹ ਨਹੀਂ, ਉਹਨੇ ਰੋਜ਼ ਆਉਣਾ ਹੁੰਦਾ ਡੇਲੀ ਦਾ ਭਰਾਵਾ।
ਯਾਰ, ਉਹਦਾ ਡੇਲੀ ਰੂਟੀਨ ਆ, ਉਹਦਾ ਤੇ ਡੇਲੀ ਰੂਟੀਨ ਆ।
ਉਹ ਨਹੀਂ ਯਾਰ, ਉਹ ਹੋ
ਓ ਯਾਰ, ਪੈਸੇ ਦੇ ਆਈਏ ਉਹਨੂੰ,
ਉਹ ਫੇਰ ਅੱਜ ਤਾਈਓ ਫੇਰ
ਸਕਦਾ ਯਾਰ ਕਿਸੇ ਨਾ ਕਿਸੇ ਗੱਲ ਬੰਨੇ
ਚੱਲ ਪਰ ਰਾਜੇ, ਇਨਸਾਨ ਆਪਾਂ ਆਪਣੀ ਇਨਸਾਨੀਅਤ ਦਿਖਾਤੀ ਆ,
ਪੈਸੇ ਦੇ ਆਈਏ, ਪੈਸੇ ਦੇ ਆਈਏ।
ਆਹੋ, ਆਪਾਂ ਆਪਣੀ ਇਨਸਾਨੀਅਤ ਵਿਖਾਤੀ ਹੈ।
ਆਪਾਂ ਆਪਣੀ ਇਨਸਾਨੀਅਤ ਦਿਖਾ।
ਬੰਦਾ ਪਰਾ।
ਚਲੋ ਚਲੋ ਯਾਰ, ਚਲੋ ਚਲੋ ਚਲੋ। ਹਾਂ ਵੀ ਕੱਲੇ ਕੱਲੇ ਕੌਣ ਜੀ, ਕਿਹੜੇ ਪਿੰਡੋਂ ਜੋ, ਕਿਹੜੇ ਪਿੰਡੋਂ ਇੱਥੇ ਡੇ ਕਹਿੰਦੇ ਸਮਝਦਾ
ਨਹੀਂ ਨਹੀਂ, ਕੁਛ ਆਪਾਂ ਆਪਾਂ ਇੱਥੇ ਆ ਨੰਗਲ ਗੁਰੂ ਵੀਰ ਜੀ, ਆਪਾਂ ਨੰਗਲ ਗੁਰੂ ਦੇ।
ਨਹੀਂ ਤੂੰ ਕਹਿਣਾ ਸਮਝਦਾ ਮੇਰੀ ਗੱਲ, ਕੀ ਸਮਝਦਾ ਓਏ?
ਮੈਂ ਸਮਝਦਾ, ਮੇਰੀ ਗੱਲ ਸਮਝਦਾ, ਸਮਝਾਉਣਾ ਚਾਹੁੰਦਾ ਸਾਨੂੰ।
ਭਾਜੀ, ਆਹ ਮੁੰਡਾ ਆਪਾਂ ਨੂੰ ਸੜਕ ਤੇ ਤੁਰਦਾ ਫਿਰਦਾ ਦਿਖਿਆ ਵਾ।
ਉਹ ਸਾਲਿਆ ਓਏ, ਉਹਨੇ ਉਹ ਕੀ ਨਾਂ ਦੇ ਅਮਰਿੰਦਰ ਗਿੱਲ ਦੀ ਫਿਲਮ ਵਾਲਾ ਸੀਨ ਮਾਰਤਾ, ਸਮਝਦਾ ਮੇਰੀ ਗੱਲ?
ਸਮਝਦਾ ਮੇਰੀ ਗੱਲ, ਸਮਝਦਾ ਮੇਰੀ ਗੱਲ? ਚੱਲ ਆ ਬੁਲਾ ਸਾਲਿਆ ਉਹਨੂੰ ਬਾਹਰ ਬੁਲਾ, ਲਾ ਫੋਨ
ਉਹ ਕਰਤਾ ਹੀ ਉਹਨੇ ਸੀਨ ਜਿਹਾ।
ਭਾਜੀ, ਆਹ ਬੰਦਾ ਆਮ ਨੂੰ ਸੜਕ ਤੇ ਤੁਰਿਆ ਫਿਰਦਾ ਦਿਖਣ ਡਿਆ।
ਲਾ।
ਅੱਧੀ ਰਾਤ ਹੋਈ ਆ, ਰਾਤ ਦੇ ਵੇਖੋ ਇੱਕ ਵੱਜਾ ਵਾ, ਨੌਣੇ ਪੌਣੇ ਵਜੇ
ਨੌਣੇ ਪੌਣੇ ਵਜੇ ਆ।
ਉਹ ਬੁਲਾ ਯਾਰ ਉਹਨੂੰ ਅਜੇ ਬੁਲਾ ਬਾਹਰ,
ਪਏ ਆ।
ਉਹ ਰੋਕ ਇਹ ਆ ਜੀ ਚੋਰ, ਸਿੱਧਾ ਸਿੱਧਾ ਕਹਿੰਦੇ ਆ।
ਉਹਨੂੰ ਕਹ ਡਾਂਗ ਡੂੰਗ ਲੈ ਆਈ ਕੋਈ, ਹਮਲਾ ਨਾ ਕਰਦੇ।
ਨੋਨੇ ਪੌਣੇ ਜੀ। ਰਾਜਾ ਕਿੱਥੇ ਚਲ ਗਿਆ ਵਾ?
ਰਾਜੇ ਰਾਜੇ
ਰਾਜੇ ਨਹੀਂ ਲੋਗੇ, ਆ ਜਾਓ। ਜਾਓ, ਮੈਂ ਹੋ ਗਿਆ।
ਉਹ ਚੱਲ, ਉਹ ਚੱਲ ਯਾਰ, ਚੱਲ। ਓਏ ਲਾ ਫੋਨ ਨੂੰ ਸਾਲਿਆਂ ਨੂੰ ਡੰਡਾ ਡੁੰਡਾ ਲੈ ਉਹਨਾਂ ਦਾ।
ਸਾਲਾ ਲੁਕਣ ਡਿਆ।
ਘਰੇ ਤੇ ਆ ਰਹੀ ਉਹਦੇ
ਉਹ ਘਰੇ ਆ ਗਏ ਆ ਕਿ ਆ ਘਰ ਤੇ ਇੱਥੋਂ ਤੱਕ ਪਹੁੰਚ ਜਾਣਾ। ਲਾ ਰਾਜੇ ਕਹਿ ਕਹਿ ਯਾਰ ਬੰਦਾ
ਆ ਫੜ ਲਾਇਆ ਤੂੰ ਤੇ ਗਲਤੀ ਗੱਲ ਲੱਗੀ।
ਯਾਰ ਦੱਸ ਮੈਂ ਕੁੜੀ
ਉਹ ਤੂੰ ਹੀ ਕਰ ਮਾਮਾ, ਤੂੰ ਗੱਲ ਕੀਤੀ
ਕਰ ਗੱਲ ਆਪੇ ਕਹਿਣਾ ਮੈਂ
ਤੂੰ ਸਿਆਣਾ ਪਿਆਣਾ
ਆ, ਤੂੰ ਹੀ ਕਰ
ਸੁੱਖੇ
ਵਾ, ਕਹਿ ਆਇਓ
ਗੱਲ।
ਦਾ ਮੁੰਡਾ, ਸੁੱਖੇ ਦਾ
ਬਾਹਰ ਮੜਾ ਪੁੱਛ ਗਿੱਛ ਕਰ ਲਈਏ ਕੌਣ ਆ।
ਇੱਥੋਂ ਹੀ ਲਾ ਲਓ, ਉੱਥੇ ਲਾਗੇ ਖਲੋਣਾ ਜਾ।
ਮੁੰਡਾ ਰੇੜੀ ਵਾਲਾ।
ਉਹਨੂੰ ਕਹੋ ਕਿ ਸਾਨੂੰ ਪਤਾ ਨਹੀਂ ਕੋਈ ਕਹਿਣ ਡਿਆ ਵਾ ਤੇ ਏਦਾਂ ਆਇਓ ਪੁੱਛ ਗਿੱਛ ਕਰ ਲਈਏ, ਕੁਝ ਕਹਿਣ ਡਿਆ ਸਾਨੂੰ।
ਸਾਨੂੰ ਕਹਿੰਦਾ ਤੁਸੀਂ ਸਮਝਦੇ ਜੇ ਗੱਲ ਮੇਰੀ?
ਉਹ ਤੈਨੂੰ ਕਹਿਣ ਡਿਆ।
ਪਰੋਂ ਪਰੋਂ
ਮੈਂ ਰਾਹ ਵੇਖ ਲਾ ਪਹਿਲਾਂ ਕਿੱਧਰੋਂ
ਰਾਹ ਨੀ, ਤੂੰ ਐਕਟਿਵਾ ਲਾ ਕੇ ਉਹ ਤੂੰ ਐਕਟਿਵਾ ਦੇ
ਕਹਿ ਕਹਿ ਯਾਰ
ਆ ਜਾ ਆ ਜਾ, ਚਲੋ ਚਲੋ ਆ
ਨਾਲ ਲਾਇਆ।
ਓਏ ਐਕਟਿਵਾ ਵਾਲਾ ਕੌਣ ਹੈ?
ਜਾ।
ਹੈਲੋ ਗਾਇਸ, ਰਾਤ ਦੇ ਨੌ ਪੌਣੇ ਵਜੇ ਸੀ, ਠੀਕ ਆ।
ਇਹਨੂੰ ਇਹਨੂੰ ਲੈ ਨਾਲ ਨਹੀਂ ਤੇ। ਓਏ ਓਏ ਅੰਕਲ ਆ ਹੀ ਗਿਆ।
ਉਹ ਲੈ।
ਖੜ ਜਾ ਖੜ ਜਾ ਖੜ ਜਾ, ਤੇਰੀ ਖੜ ਜਾ, ਬੰਦਾ ਹੀ ਰਗੜ ਗਿਆ, ਬੰਦਾ ਫੜ ਲਿਆ।
ਆ ਜਾਓ ਆ ਜਾਓ ਬਾਹਰ ਅਰਸ਼।
ਐ ਫੜੀਦਾ ਨਾ ਫੋਨ,
ਓਏ ਉਹਨੂੰ ਕਹਿ, ਉਹਨੂੰ ਕਹਿ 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 ਭਾਜਾ ਬੱਚ ਭਾਜਾ।
ਅੰਕਲ ਜੀ
ਐ ਫੜੀਦਾ ਨਾ ਫੋਨ।
ਆ ਜਾਓ, ਪੁੱਛ ਲਈਏ ਕੌਣ ਆ,
ਹੁਣ ਆਪਾਂ ਚੱਲੇ ਆ ਇਸ ਮਾਮਲੇ ਦੀ ਜੜ ਤੱਕ, ਠੀਕ ਆ।
ਪੁੱਛ ਲਈਏ ਕੌਣ ਆ।
ਨਹੀਂ, ਉੱਥੇ ਚਲ ਗਿਆ।
ਚਲ ਗਿਆ
ਹਾਂ, ਚਲ ਗਿਆ, ਚਲ ਗਿਆ।
ਉਹ ਜਾਣ ਡੇ, ਉਹ ਜਾਣ ਡੇ, ਉਹ ਜਾਣ ਡੇ।
ਉਹ ਜਾਣ ਡਿਆ ਆਪਦਾ। ਓਏ
ਆ ਜਾ ਆ ਜਾ ਆ ਜਾ।
ਫੜ ਲਓ ਯਾਰ ਇਹਨਾਂ
ਨਹੀਂ ਪੁੱਛੀਏ ਤਾਂ ਸਹੀ ਕੌਣ ਆ।
ਪੁੱਛ ਪਰੇ। ਮੈਂ ਤਾਂ ਕਿਹੜੇ ਦੁਕਾਨ ਦੁਕਾਨ ਤੋਂ ਲੱਗਾ ਸੀ, ਗਾਂਹ ਵੜਦਾ ਮੈਂ ਪੁਰਾਣੀ ਫੜੀ, ਮੈਂ ਕਿਹਾ ਚੱਲ।
ਕੀ ਆਂਦਾ ਕੀ ਆ?
ਰਹਿਣ ਤੋਂ ਚਲੀ ਗਿਆ ਤੇ
ਓਏ ਆ ਗਾਂ ਆ ਜਾ ਹੁਣ।
ਮੈਂ ਮੈਂ ਡਾਕਟਰ
ਅਸੀਂ ਤਾਂ ਲੰਘਣ ਨੇ ਸਾਨੂੰ ਡਿਆ ਸੀ, ਸਮਝਦੇ ਮੇਰੀ ਗੱਲ?
ਤੇ ਸਾਨੂੰ ਕਹੀ ਜਾਂਦਾ ਤੁਸੀਂ ਸਮਝਦੇ ਜੇ ਮੇਰੀ ਗੱਲ, ਮੇਰੀ ਸ- ਗੱਲ ਸਮਝ ਗਏ ਜੇ?
ਮੈਂ ਡਾਕਟਰ ਕਹਿੰਦਾ ਦਵਾਈ ਲੈ। ਅੱਛਾ ਅੱਛਾ। ਉਹ ਆਪੇ ਬੋਲੀ ਨੇ ਵੇਖਾ ਆਪੇ ਬੰਦੇ ਮੁੰਡੇ
ਆਹੋ, ਉਹ ਥੋੜਾ ਦਿਮਾਗ ਤੋਂ
ਉਹ ਜਾਣ ਤੋਂ ਚਲ ਗਿਆ ਯਾਰ ਹੁਣ।
ਨਹੀਂ ਨਹੀਂ
ਆਪ ਤਾਂ ਹੀ ਆਪ ਸਾਈਡ ਆਏ।
ਆ ਜਾ ਵਰਸ਼, ਆ ਜਾ ਆ ਜਾ ਆ।
ਚੱਲ
ਜਾਓ ਤੁਸੀਂ ਪੁੱਛ ਕੇ ਆਇਓ।
ਮੈਂ ਜਾਨਾ ਤੇਰੇ ਨਾਲ, ਮੈਂ ਜਾਨਾ
ਚੱਲ ਉਹ ਹੁਣ ਵੀ ਚਲ ਗਿਆ ਈ।
ਤੈਨੂੰ ਛਾਂ ਤੇ ਚੱਲ ਗਾਇਸ, ਭੱਜੋ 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 ਗਾਇਸ, ਗਾਇਸ ਭੱਜੋ।
ਚਾਚਾ ਫਿਰ ਭੱਜ। ਹੋਰ ਦੇਖੋ।
ਗਾਇਸ, ਇੱਧਰ ਨੂੰ ਮੁੜਿਆ ਜੇ।
ਓਏ
ਆ ਬੱਚੇ ਭੱਜ ਜਾਣ ਡੇ, ਉਹ ਭਾਊ ਆ ਵੇਖੋ।
ਓਏ ਓਏ ਤੇਰੀ ਤੇਰੀ
ਤੇਰੀ ਹੱਥ
ਕਿਹੜੇ ਆਂਦਾ ਕਿ ਨਹੀਂ?
ਕਿਥੋਂ
ਹਾਂਜੀ, ਉਹ ਕਿੱਥੇ ਜੇ?
ਤੇ ਇੱਥੇ ਕਾਂਡੇ ਜੇ
ਹਾਂਜੀ,
ਇੱਧਰ ਕਿੱਦਾਂ ਆਏ
ਇੱਧਰ ਕਿੱਦਾਂ?
ਹੈਂ?
ਹਾਂਜੀ, ਪਤਾ ਤਾਂ ਸਾਨੂੰ ਵੀ ਨਹੀਂ ਹੁਣ ਪਤਾ, ਤੁਹਾਨੂੰ ਪਤਾ ਹੋਵੇ।
ਪਤਾ ਕੁਛ ਨੀ
ਕੀ ਕਰਨਾ?
ਪਤਾ ਨਹੀਂ ਕਿਹੜੇ ਪਿੰਡੋਂ ਜੇ।
ਕਿ।
ਕੌਣ ਆ? ਕਿਹੜੇ ਪਿੰਡੋਂ ਆ?
ਤੇ ਫੇਰ ਇੱਥੇ ਤੂੰ ਠੰਡ 'ਚ ਮਾਮਾ ਮਰ ਜਾਏਗਾ। ਦੱਸ ਕੀ ਕੀ- ਯਾਰ ਸਾਡੇ ਤਾਂ
ਉਹ ਉੱਥੇ ਬੈਠਾ ਏ, ਇਹਦੇ ਕਾ ਪਤਾ ਨਹੀਂ ਕੌਣ ਆ।
ਉਹ ਦੁਕਾਨ 'ਚ ਬੈਠੇ ਸੀ ਪਹਿਲਾਂ ਤੇ।
ਕਿਹੜੀ 'ਚ?
ਪਿੰਡ ਕਿਹੜਾ ਵਾ?
ਉਹ ਉਹਨਾਂ ਦੀ ਦੁਕਾਨ 'ਚ ਬੈਠਾ ਸੀ ਮੌਜਪੁਰ ਕੇ, ਪਤਾ ਨਹੀਂ ਕਿਹੜਾ ਉਹ ਕਹਿਣ ਡਿਆ।
ਪਿੰਡ ਕਿਹੜਾ ਵਾ ਜੇ?
ਇੱਥੇ ਤੈਨੂੰ ਕੁੱਤਿਆਂ ਨੇ ਖਾ ਲੈਣਾ ਈ ਓ। ਰੋਟੀ ਰਾਟੀ ਖਾ ਲਈ ਓ?
ਅੱਜ ਤਿੰਨ ਕਪੂਤੀ ਮਿਲੇ ਹਨ ਮੁੰਡੇ ਕੋਲ, ਉਹ ਮੁੰਡਾ ਟਰੈਕਟਰ ਜਿਹੜਾ ਲਾਉਂਦਾ ਸੀ।
ਪਿੰਡ ਕਿਹੜਾ, ਕਿੱਥੋਂ ਆਇਆ ਵਾਂ? ਲੈ ਤੂੰ ਇੱਧਰ ਕਿੱਧਰ ਤੁਰਿਆ ਜਾਂਦਾ? ਮੈਂ ਇੱਧਰ ਉਹਨੂੰ ਪਿੰਡ ਵਾਲਿਆਂ ਤੈਨੂੰ ਭਜਾ ਦੇਣਾ ਈ ਓ।
ਕਹਿਣੂ ਬੜੀ
ਉਹ ਉਸਤਾਦ ਕਿੱਧਰ?
ਹੈਣੂ ਕਹਿਣੂ
ਓ ਉਸਤਾਦ ਜੀ, ਜੈ ਹੋ ਕਿਨਾਰੇ ਵਾਲੇ ਬਾਬੇ।
ਪਤਾ ਨਹੀਂ ਗਵਾਚਿਆ ਆਇਆ ਕਿਤੇ,
ਓਏ ਆਇਆ ਕਿੱਦਾਂ ਕੁੱਦਾਂ ਆ?
ਇਹ ਬਾਤ ਤੇ ਬਹਿ ਗਿਆ।
ਆਇਆ ਕਿੱਦਾਂ? ਗਾਲਾਂ ਕੱਢਦਾ ਹੀ।
ਹਿਸਾਬ ਲਾਏ ਤੁਸੀਂ ਇੰਨੇ ਡਰਪੋਕ ਜਮਾਂ ਹੀ ਤੁਸੀਂ ਗੁਰੂ ਗਾਂ ਨਹੀਂ ਹੁੰਦੇ, ਜਮਾਂ ਹੀ
ਆ ਡਰੀ ਆ, ਆ ਜਾਇਆ ਡਰਦਾ ਮੁੰਡਾ।
ਉਹ ਜਾ ਸਾਰਿਆ ਦਿਖਣ ਡਿਆ ਸਭ ਕੌਣ ਡਰਨ ਡਿਆ ਵਾ।
ਡਰਪੋਕ ਹੀ।
ਫਾਈਨਲੀ ਪਤਾ ਲੱਗ ਗਿਆ ਵਾ ਕਿ ਇਹ ਇੱਕ ਇਨਸਾਨ ਹੀ ਕੋਈ ਭੁੱਲਿਆ ਜਿਹਾ।
ਪਤਾ ਲੱਗ ਗਿਆ ਵੀ ਜੀ ਇਨਸਾਨ ਹੀ ਜੋ ਮੋਜਪੁਰ ਤੋਂ ਮੋਜਪੁਰ ਤੋਂ ਆਇਆ ਵਾ ਇਹ, ਥੋੜਾ ਜਿਹਾ ਦਿਮਾਗ 'ਚ ਥੋੜਾ ਫਰਕ ਜਿਹਾ ਵਾ, ਠੀਕ ਆ।
ਤੇ ਹਾਂਜੀ ਫਰਕ ਜਿਹਾ, ਤੇ ਜੇ ਕੋਈ ਜਾਣਦਾ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਵਾ। ਤੇ ਇਹ ਕੋਈ ਭੂਤ ਨਹੀਂ ਆ, ਪਤਾ ਲੱਗ ਗਿਆ ਵਾ।
ਤੇ ਕਹਿਣ ਡਿਆ ਭੈਣੀਆਂ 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 ਕਹਿਣ ਡਿਆ ਇੱਥੇ।
ਹਾਂਜੀ ਭੈਣ ਆ ਤੇ ਮੋਜਪੁਰ ਦਾ ਕੁਝ ਨਾਂ ਲੈਣ ਡਿਆ ਵਾ। ਸੋ ਹੁਣ ਵੇਖਦੇ ਆ ਪਿੰਡ ਵਾਲੇ ਕੁਝ ਕਰਨਗੇ ਇਹਦਾ, ਤੇ
ਹਾਂਜੀ,
ਸਵੇਰੇ ਪਤਾ ਲੱਗੂ ਇਹਦੇ ਬਾਰੇ।
ਬਾਕੀ ਹੁਣ ਅਸੀਂ ਜਾਣਦੇ ਆ।
ਪਤਾ ਲੱਗ ਜੂਗਾ।
ਅੱਜ ਦੇ ਵਲੋਗ ਲਈ ਇੰਨਾ ਹੀ।
ਘਰਾਂ
ਉਹ ਵਿਖਾ ਦੀ, ਵਿਖਾ ਦੀ ਵੀ ਅਜੇ ਵੀ ਬੈਠਾ ਜੇ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ
ਉਹ ਵਿਖਾ ਦੀ, ਅਜੇ ਵੀ ਬੈਠਾ ਜੇ।
ਹੁਣ ਵੀ ਦਿਖਾ।
ਸਬਸਕ੍ਰਾਈਬ ਕਰਿਓ।
ਕਮੈਂਟ ਕਰਿਓ,
ਅੱਜ ਲਈ ਨਾ ਮਿਲਦੇ ਆ ਅਗਲੇ ਵਲੋਗ 'ਚ।
ਨਹੀਂ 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 ਨਹੀਂ, ਬਹੁਤ ਆ,
ਕਮੈਂਟ ਵੀ ਕਰਿਓ ਵੀਰ ਜੀ।
ਕਮੈਂਟ ਵੀ ਜ਼ਰੂਰ ਕਰਿਓ।
ਬਹੁਤ ਆ, ਬਹੁਤ ਬਹੁਤ ਬਹੁਤ।
ਬਾਏ।
Bye bye.